ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 11 ਅਪ੍ਰੈਲ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਮੌਸਮ ਜਿਵੇਂ ਸਵੇਰ ਵੇਲੇ ਸੀਗੇ, ਤਕਰੀਬਨ ਉਸੇ ਤਰ੍ਹਾਂ ਦਾ ਹੀ ਬਣਿਆ ਹੋਇਆ। ਸਵੇਰ ਵੇਲੇ ਤੜਕਸਾਰ ਤੋਂ ਹੀ ਮੀਂਹ ਦੀਆਂ ਕਾਰਵਾਈਆਂ, ਉਹ ਮਾਝੇ ਦਾ ਇਲਾਕਾ ਹੋਵੇ, ਮਾਲਵੇ ਦਾ ਹੋਵੇ, ਦੁਆਬੇ ਦਾ ਹੋਵੇ, ਟੁੱਟਵੇਂ ਤੌਰ 'ਤੇ ਸਾਰੇ ਖੇਤਰਾਂ ਦੇ ਵਿੱਚ ਦੇਖੀਆਂ ਗਈਆਂ। ਬਹੁਤਾ ਤੇਜ਼ ਮੀਂਹ ਦੀ ਉਮੀਦ ਨਹੀਂ ਸੀਗੀ, ਪਰ ਫਿਰ ਵੀ ਹਲਕੀ ਤੋਂ ਦਰਮਿਆਨੀ ਕਣਮਣ ਲਗਾਤਾਰ ਵੱਖ-ਵੱਖ ਖੇਤਰਾਂ ਦੇ ਵਿੱਚ ਹੋ ਰਹੀ ਹੈ। ਜਿਵੇਂ ਜਿਵੇਂ ਦਿਨ ਅੱਗੇ ਵੱਧਦਾ ਗਿਆ, ਬਹੁਤੇ ਸਾਰੇ ਖੇਤਰਾਂ ਦੇ ਵਿੱਚ ਕਦੇ ਬੱਦਲਵਾਈ ਤੇ ਕਦੇ ਧੁੱਪ ਦਾ ਮਾਹੌਲ ਸਾਰਾ ਦਿਨ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਹਵਾਵਾਂ ਦੇ ਵਿੱਚ ਰਵਾਨਗੀ ਜਿਵੇਂ ਦੱਸਿਆ ਹੋਇਆ ਸੀਗਾ, ਉਸੇ ਤਰ੍ਹਾਂ ਹੀ ਬਣੀ ਹੋਈ ਹੈ। ਇਹ ਸਿਸਟਮ ਇਸੇ ਤਰ੍ਹਾਂ ਹੀ ਐਕਟਿਵ ਰਹੇਗਾ। ਦੁਪਹਿਰ ਤੋਂ ਬਾਅਦ ਜਾਂ ਸ਼ਾਮ ਵੇਲੇ ਵੀ ਵੱਖ-ਵੱਖ ਖੇਤਰਾਂ ਦੇ ਵਿੱਚ ਤੁਹਾਨੂੰ ਮੀਂਹ ਦੀਆਂ ਕਾਰਵਾਈਆਂ ਇੱਕ ਵਾਰ ਫੇਰ ਤੋਂ ਹੁੰਦੀਆਂ ਹੋਈਆਂ ਦਿਖਾਈ ਦੇਣਗੀਆਂ। ਇਹ ਸਿਸਟਮ ਰਾਤ ਤੱਕ ਇਸੇ ਤਰ੍ਹਾਂ ਹੀ ਚੱਲਦਾ ਹੋਇਆ ਦਿਖਾਈ ਦੇਵੇਗਾ। ਬਹੁਤਾ ਮੀਂਹ ਤਾਂ ਉਮੀਦ ਨਹੀਂ ਹੋਵੇਗੀ, ਪਰ ਫਿਰ ਵੀ ਕਿਤੇ ਇੱਕਾ ਦੁੱਕਾ ਜਗ੍ਹਾ ਮੀਂਹ ਜਾਂ ਬਰੀਕ ਗੜੇਮਾਰੀ ਪੰਜਾਬ, ਹਰਿਆਣਾ, ਹਿਮਾਚਲ ਜਾਂ ਰਾਜਸਥਾਨ ਦੇ ਕੁਝ ਕੁ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਇਹ ਸਿਸਟਮ ਕੱਲ੍ਹ ਨੂੰ ਪੰਜਾਬ ਤੋਂ ਪਾਰ ਲੰਘ ਜਾਵੇਗਾ। ਹੋ ਸਕਦਾ ਕੱਲ੍ਹ ਸਵੇਰੇ ਪੁਆਧ ਖੇਤਰ ਦੇ ਵਿੱਚ ਕਿਤੇ ਨਾ ਕਿਤੇ ਹਲਕੀ ਕਿਣਮਣ ਜਾਂ ਬੱਦਲਵਾਈ ਦੇਖਣ ਨੂੰ ਮਿਲੇਗੀ। ਆਉਣ ਵਾਲੇ 5 ਤੋਂ 7 ਦਿਨ ਲਗਾਤਾਰ ਪੰਜਾਬ ਦਾ ਮੌਸਮ ਸਾਫ਼ ਰਹੇਗਾ, ਧੁੱਪ ਵਾਲਾ ਰਹੇਗਾ। ਗਰਮੀ ਜਿਵੇਂ ਅੱਗੇ ਬਣੀ ਹੋਈ ਹੈ, ਇਸੇ ਤਰ੍ਹਾਂ ਹੀ ਫਿਰ ਇੱਕ ਵਾਰ ਬਣੇਗੀ। ਵੈਸੇ ਵੀ ਅੱਜ ਉਨੀ ਰਾਹਤ ਨਹੀਂ ਮਿਲੀ ਜਿੰਨੀ ਉਮੀਦ ਸੀਗੀ, ਪਰ ਹਵਾ ਲਗਾਤਾਰ ਚੱਲ ਰਹੀ ਹੈ।